ਬੰਦਾ ਜਿੰਨਾ ਮਰਜ਼ੀ ਸਮਝਦਾ ਰਵੇ, ਸਮਝ ਸਮਝ ਕੇ ਸਮਝ ਸਮਝ ਕੇ ਇਹ ਸਮਝਦਾ ਬੰਦਾ ਇੱਕ ਦਿਨ ਮੈਂ ਤੇ ਕੁਝ ਵੀ ਨਹੀਂ ਸਮਝਿਆ। ਜਾਣ ਜਾਣ ਕੇ ਇਹ ਜਾਣ ਲੈਂਦਾ ਹੈ ਕਿ ਮੈਂ ਤੇ ਅਜੇ ਕੁਝ ਵੀ ਨਹੀਂ ਜਾਣਿਆ। ਇਸੇ ਗੁਰੂ ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ, ਕਿੰਨਾ ਕੁ ਜਾਣ ਲੋਗੇ, ਕਿੰਨਾ ਕੁ ਸਮਝ ਲੋਗੇ, ਅੰਤ ਤੇ ਤਾਂ ਪਾਓ ਜੇ ਅੰਤ ਪੈ ਸਕੇ, ਹੈ ਹੀ ਬੇਅੰਤ। ਕਿੰਨਾ ਕੁ ਸੁਣੀਏ, ਕਿੰਨਾ ਕੁ ਸਮਝੀਏ, ਕਿੰਨਾ ਕੁ ਵਿਚਾਰੀਏ। ਸੋ ਗੁਰੂ ਸਾਹਿਬ ਜੀ ਦਾ ਨਿੱਤ ਦਾ ਨਵਾਂ ਗਿਆਨ ਹੈ ਤੇ ਜ਼ਿੰਦਗੀ ਵਿੱਚ ਬੜੀ ਲੋੜ ਹੈ। ਸਤਿਗੁਰ ਦੇ ਬਚਨਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੀਏ ਤਾਂ ਜੋ ਜ਼ਿੰਦਗੀ ਦਾ ਰਸ ਆਵੇ, ਜ਼ਿੰਦਗੀ ਦਾ ਆਨੰਦ ਆਵੇ। ਜਿਹੜੇ ਗੁਰੂ ਘਰਾਂ ਨਾਲ, ਸਤਿਗੁਰ ਦੇ ਦਰ ਨਾਲ ਮਨੋਂ ਜੁੜੇ ਹੁੰਦੇ। ਇੱਕ ਤੇ ਹੁੰਦਾ ਨਾ ਜੀ ਅਸੀਂ ਪਦਾਰਥਾਂ ਨਾਲ ਜੁੜੇ ਹੋਏ ਹਾਂ, ਧਿਆਨ ਨਾਲ ਸੁਣੋ। ਇੱਕ ਹੈ ਜੀ ਮੈਂ ਪਦਾਰਥਾਂ ਨਾਲ ਜੁੜਿਆ ਹੋਇਆ, ਆਪਣੀ ਬੱਲੇ ਬੱਲੇ ਨਾਲ ਜੁੜਿਆ ਹੋਇਆ, ਉਹਨੂੰ ਜੁੜਿਆ ਨਹੀਂ ਕਹਿੰਦੇ। ਮੈਂ ਗੁਰਦੁਆਰੇ ਜਾ ਰਿਹਾ, ਮੈਨੂੰ ਆਹ ਮਿਲੇ, ਜਿਹੜੀ ਚੀਜ਼ ਲਈ ਜਾ ਰਿਹਾ ਤੂੰ ਉਹਦੇ ਨਾਲ ਜੁੜਿਆ, ਤੂੰ ਗੁਰੂ ਨਾਲ ਥੋੜਾ ਜੁੜਿਆ। ਜਿਸ ਇੱਛਾ ਨੂੰ ਲੈ ਕੇ ਜਾ ਰਿਹਾ ਤੂੰ ਤੇ ਆਪਣੀ ਇੱਛਾ ਪੂਰਤੀ ਚਾਹੁੰਦਾ ਹੈ ਵੀ ਆਹ ਚੀਜ਼ ਮਿਲੇ, ਗੁਰੂ ਸਾਹਿਬ ਦੇ ਪ੍ਰਤੀ ਨਹੀਂ ਜਾ ਰਿਹਾ, ਪਿਆਰ ਨਹੀਂ ਹਜੇ ਬਣਿਆ। ਸਾਡਾ ਪਿਆਰ ਪਦਾਰਥ ਨਾਲ ਅਜੇ ਬਣਿਆ, ਮਟੀਰੀਅਲ ਨਾਲ ਬਣਿਆ। ਕੋਈ ਚੀਜ਼ ਚਾਹੀਦੀ ਹੈ ਜਿਸ ਕਰਕੇ ਅਸੀਂ ਜਾਂਦੇ ਹਾਂ, ਅਸੀਂ ਅਸਲ ਦੇ ਵਿੱਚ ਉਸ ਵਸਤੂ ਨਾਲ, ਉਸ ਚੀਜ਼ ਨਾਲ ਪਿਆਰ ਕਰਦੇ ਹਾਂ। ਕਹਿੰਦੇ ਇਹ ਆ ਵੀ ਗੁਰੂ ਸਾਹਿਬ ਜੀ ਤੁਹਾਡੇ ਨਾਲ ਜੁੜੇ ਆ, ਪਰ ਜਿਹੜੇ ਗੁਰੂ ਸਾਹਿਬ ਨਾਲ ਜੁੜੇ ਹੋਏ ਸੱਜਣ ਹੁੰਦੇ ਐ ਉਹ ਬੜੇ ਸ਼ਾਂਤ, ਬੜੇ ਸੁਖੀ, ਬੜੇ ਆਨੰਦ ਚ ਹੁੰਦੇ ਐ। ਤੇ ਅੱਜ ਸਾਨੂੰ ਸਮਾਜ ਵਿੱਚ ਜੇ ਲੋਕ ਘੱਟ ਸੁਖੀ ਦਿਸਦੇ ਐ, ਸ਼ਾਂਤ ਘੱਟ ਦਿਸਦੇ ਐ, ਇਹਦਾ ਮਤਲਬ ਇਹ ਹੈ ਅਜੇ ਤੱਕ ਗੁਰੂ ਸਾਹਿਬ ਨਾਲ ਜਾਂ ਸਿੱਖੀ ਨਾਲ ਜੁੜੇ ਨਹੀਂ। ਜੁੜੇ ਲੱਖਾਂ ਦਿਸਦੇ ਐ, ਪਰ ਸਰੀਰ ਕਰਕੇ ਜੁੜੇ ਐ, ਆਪਣੇ ਪਦਾਰਥਾਂ ਨਾਲ, ਇੱਛਾਵਾਂ ਨਾਲ ਜੁੜੇ ਹੋਏ ਆ, ਅਜੇ ਤੱਕ ਗੁਰੂ ਸਾਹਿਬ ਨਾਲ ਨਹੀਂ ਜੁੜੇ। ਤੇ ਜਦੋਂ ਬੰਦਾ ਗੁਰੂ ਸਾਹਿਬ ਨਾਲ ਜੁੜਦਾ ਹੈ ਉਹ ਤੇ ਵੈਸੇ ਹੀ ਸ਼ਾਂਤ ਹੋ ਜਾਂਦਾ ਹੈ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਸੱਜਣੋ, ਸੋਚੋ ਵੀਰੋ, ਮੰਨ ਲਓ ਕੋਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਮਣੇ ਚਲਿਆ ਗਿਆ ਤੇ ਦਸ਼ਮੇਸ਼ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ, ਰੀਝ ਦੇ ਨਾਲ ਬੰਦੇ ਨੇ ਨਮਸਕਾਰ ਕਰ ਲਈ ਗੁਰੂ ਸਾਹਿਬ ਨੂੰ, ਪਿੱਛੇ ਕੁਝ ਰਹਿ ਗਿਆ? ਉਸ ਬੰਦੇ ਨੂੰ ਹੁਣ ਕੁਝ ਮੰਗਣ ਦੀ ਲੋੜ ਹੈ? ਜਿਹਨੂੰ ਕਲਗੀਆਂ ਵਾਲੇ ਸਾਹਮਣੇ ਮਿਲ ਜਾਣ ਤੇ ਪਾਤਸ਼ਾਹ ਦੇ ਦਰਸ਼ਨ ਹੋ ਜਾਣ, ਮਗਰ ਤੇ ਰਹਿ ਹੀ ਨਹੀਂ ਗਿਆ ਕੁਛ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ। ਉਹ ਤੇ ਰੱਜ ਗਿਆ। ਹੁਣ ਆਪਾਂ ਸਾਰੇ ਹੀ ਕਹਿੰਦੇ ਆ ਵੀ ਉਹ ਤੇ ਮੰਗੇਗਾ ਹੀ ਹੁਣ ਕੀ, ਉਹ ਤੇ ਬੋਲਣ ਜੋਗਾ ਹੀ ਨਹੀਂ ਰਿਹਾ ਵੀ ਇੰਨੀ ਵੀ ਕਿਰਪਾ ਹੋ।